ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਿਆਇਕ ਹਿਰਾਸਤ ਕੱਟ ਰਹੇ ਨੇ। ਉਹਨਾਂ ਦਾ ਕੇਸ ਅਦਾਲਤ ਵਿੱਚ ਚੱਲ ਰਿਹਾ ਹੈ। ਹਾਈ ਕੋਰਟ ਦੀ ਸੁਣਵਾਈ ਚੌਦਾਂ ਨੂੰ ਹੋ ਸਕਦੀ ਹੈ, ਚੌਦਾਂ ਅਕਤੂਬਰ ਨੂੰ ਹੋ ਸਕਦੀ ਹੈ ਔਰ ਬਿਕਰਮ ਸਿੰਘ ਮਜੀਠੀਆ ਦਾ ਭਵਿੱਖ ਇਸ ਚੌਦਾਂ ਤਰੀਕ ਤੇ ਨਿਰਭਰ ਕਰਦਾ ਹੈ। ਇਹ ਪੂਰਾ ਮਾਮਲਾ ਹੈ ਕੀ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ ਦਾ ਭਵਿੱਖ ਕੀ ਕਹਿੰਦਾ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਔਰ ਉਸੇ ਦੇ ਚੱਲਦੇ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਦੇ ਘਰੋਂ। ਗ੍ਰਿਫਤਾਰ ਕਰਨ ਤੋਂ ਬਾਅਦ ਇਹ ਮਾਮਲੇ ਦੇ ਅਧੀਨ ਨਿਆਇਕ ਹਿਰਾਸਤ ਭੇਜ ਦਿੱਤਾ ਗਿਆ। ਇਸ ਦੇ ਨਾਲ ਨਾਲ ਇਲਜ਼ਾਮ ਲੱਗੇ, ਇੱਕ ਹੋਰ ਕੇਸ ਚੱਲਿਆ ਵਿਜੀਲੈਂਸ ਦੀ ਕਾਰਵਾਈ ਦੇ ਵਿੱਚ ਅੜਿੱਕਾ ਬਣਨ ਦਾ। ਉਸ ਮਾਮਲੇ ਨੂੰ ਲੈ ਕੇ ਆਲਰੇਡੀ ਸੁਣਵਾਈ ਹੋ ਚੁੱਕੀ ਹੈ ਔਰ ਉਸ ਸੁਣਵਾਈ ਦੇ ਵਿੱਚ ਇਹੀ ਕਿਹਾ ਗਿਆ ਹੈ ਕਿ ਜੇ ਉਸ ਮਾਮਲੇ ਸੰਬੰਧੀ ਕੋਈ ਕਾਰਵਾਈ ਕਰਨੀ ਹੈ ਤਾਂ ਵਿਜੀਲੈਂਸ ਵੱਲੋਂ ਜਾਂ ਕਾਰਵਾਈਕਰਤਾ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਸੱਤ ਦਿਨ ਪਹਿਲਾਂ ਇੰਟੀਮੇਟ ਕਰਨਾ ਹੋਊਗਾ। ਹੁਣ ਆਉਂਦੇ ਹਾਂ ਦੂਸਰੇ ਪਾਸੇ। ਡਿਸਪ੍ਰੋਪੋਰਸ਼ਨੇਟ ਐਸੈਟਸ ਮਾਮਲੇ ਨੂੰ ਲੈ ਕੇ ਚਾਲੀ ਹਜ਼ਾਰ ਪੰਨਿਆਂ ਦਾ ਇੱਕ ਚਲਾਨ ਪੇਸ਼ ਕੀਤਾ ਗਿਆ ਔਰ ਉਸ ਚਲਾਨ ਦੇ ਬਿਨਾਂ ਉੱਤੇ ਹੁਣ ਬਿਕਰਮ ਸਿੰਘ ਮਜੀਠੀਆ ਦਾ ਭਵਿੱਖ ਕੀ ਕਹਿੰਦਾ ਹੈ, ਉਸ ਚਲਾਨ ਦੀ ਔਥੈਂਟਿਸਿਟੀ ਦੇ ਉੱਤੇ ਸਵਾਲ ਖੜੇ ਕਰ ਰਹੇ ਆ ਬਿਕਰਮ ਸਿੰਘ ਮਜੀਠੀਆ ਦੇ ਵਕੀਲ। ਔਰ ਉਸੇ ਚੀਜ਼ ਨੂੰ ਲੈ ਕੇ ਹੁਣ ਚੌਦਾਂ ਤਰੀਕ ਚੌਦਾਂ ਅਕਤੂਬਰ ਵੀਹ ਸੌ ਪੱਚੀ ਬਿਕਰਮ ਸਿੰਘ ਮਜੀਠੀਆ ਦਾ ਭਵਿੱਖ ਇਸ ਤਰੀਕ ਦੇ ਵਿੱਚ ਹੈ, ਇਸ ਤਰੀਕ ਉੱਤੇ ਨਿਰਭਰ ਕਰਦਾ ਹੈ। ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਸ ਦਿਨ ਬਿਕਰਮ ਸਿੰਘ ਮਜੀਠੀਆ ਮਾਮਲੇ ਸੰਬੰਧੀ ਬਹਿਸ ਜਾਂ ਸੁਣਵਾਈ ਹੋ ਸਕਦੀ ਹੈ। ਇਸ ਕੇਸ ਦੀ ਗੱਲ ਕਰੀਏ, ਜਦੋਂ ਇਹ ਕੇਸ ਸ਼ੁਰੂ ਹੋਇਆ, ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਬਿਕਰਮ ਸਿੰਘ ਮਜੀਠੀਆ ਨੇ ਤੇ ਅਦਾਲਤ ਨੇ ਪੰਜਾਬ ਸਰਕਾਰ ਨੂੰ ਆਦੇਸ਼ ਕੀਤੇ ਕਿ ਪੰਜਾਬ ਸਰਕਾਰ ਆਪਣਾ ਪੱਖ ਪੇਸ਼ ਕਰੇ। ਪਰ ਅਰਸ਼ਦੀਪ ਕਲੇਰ ਲੰਘੇ ਦਿਨੀ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਆਏ ਨੇ, ਕਹਿੰਦੇ ਨੇ ਕਿ ਅਜੇ ਤੱਕ ਉਹਨਾਂ ਮੁਤਾਬਕ ਤਾਂ ਪੰਜਾਬ ਨੇ ਕੋਈ ਪੱਖ ਨਹੀਂ ਪੇਸ਼ ਕੀਤਾ। ਚੌਦਾਂ ਤਰੀਕ ਨੂੰ ਸੰਭਾਵੀ ਤੌਰ ਤੇ ਸਰਕਾਰ ਆਪਣਾ ਪੱਖ ਪੇਸ਼ ਕਰ ਸਕਦੀ ਹੈ, ਪਰ ਚੌਦਾਂ ਤਰੀਕ ਨੂੰ ਹੋਵੇਗਾ ਕੀ? ਚੌਦਾਂ ਅਕਤੂਬਰ ਨੂੰ ਕੀ ਸੁਣਵਾਈ ਹੋਵੇਗੀ ਜਾਂ ਬਹਿਸ ਹੋਵੇਗੀ ਜਾਂ ਤਰੀਕ ਅੱਗੇ ਪਾ ਦਿੱਤੀ ਜਾਵੇਗੀ? ਇਹ ਸਵਾਲ ਇਸ ਵੇਲੇ ਬਣ ਰਿਹਾ ਹੈ। ਹਾਈ ਕੋਰਟ ਉਤਲੀ ਅਦਾਲਤ ਵਿੱਚ ਆਉਂਦਾ ਹੈ, ਇਸ ਅਦਾਲਤ ਦੇ ਵਿੱਚ ਜਾਂ ਫਿਰ ਉਤਲੀਆਂ ਅਦਾਲਤਾਂ ਦੇ ਵਿੱਚ ਜ਼ਿਆਦਾਤਰ ਫੈਸਲੇ ਝਟਪਟ ਹੋ ਜਾਂਦੇ ਹੈ, ਜ਼ਿਆਦਾ ਦੇਰ ਲੱਗਦੀ ਨਹੀਂ ਹੁੰਦੀ। ਪਰ ਜੇ ਇਹ ਮਾਮਲਾ ਬਹਿਸ ਵਿੱਚ ਪੈ ਜਾਂਦਾ ਤਾਂ ਹੋ ਸਕਦਾ ਤਰੀਕ ਅੱਗੇ ਪੈ ਜਾਵੇ। ਐਂ ਦੇ ਵੀ ਬੜੇ ਕੇਸਸ ਨੇ ਇਤਿਹਾਸ ਦੇ ਵਿੱਚ ਜਦੋਂ ਤਰੀਕਾਂ ਅੱਗੇ ਵੀ ਪਈਆਂ ਨੇ ਔਰ ਜਿਹੜੀ ਸੁਣਵਾਈ ਹੈ ਉਹ ਟਲਦੀ ਰਹੀ ਹੈ। ਪਰ ਇਹਦੇ ਨਾਲ ਨਾਲ ਇੱਕ ਹੋਰ ਸਵਾਲ ਖੜਦਾ ਹੈ ਕਿ ਕੀ ਪੰਜਾਬ ਸਰਕਾਰ ਦੇ ਕੋਲ ਬਿਕਰਮ ਸਿੰਘ ਮਜੀਠੀਆ ਸੰਬੰਧੀ ਕੋਈ ਠੋਸ ਸਬੂਤ ਹੈ ਜਾਂ ਨਹੀਂ? ਜਿਹੜੀ ਉਹਨਾਂ ਨੇ ਚਾਲੀ ਹਜ਼ਾਰ ਪੰਨਿਆਂ ਦੀ ਚਲਾਨ ਸ਼ੀਟ ਜਿਹੜੀ ਪੇਸ਼ ਕੀਤੀ ਹੈ, ਉਹਦੇ ਵਿੱਚ ਹੈ ਕੀ? ਇਸ ਦੇ ਨਾਲ ਨਾਲ ਚਰਚਾ ਇਹ ਵੀ ਹੈ ਕਿਉਂਕਿ ਜੇ ਜ਼ਮਾਨਤ ਮਨਜ਼ੂਰ ਕਰ ਲਈ ਜਾਂਦੀ ਹੈ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਰਿਹਾਈ ਮਿਲ ਜਾਵੇਗੀ, ਕਿਉਂਕਿ ਦੂਸਰੇ ਮਾਮਲੇ ਦੇ ਵਿੱਚ ਜਿਹੜਾ ਅੰਮ੍ਰਿਤਸਰ ਦੇ ਵਿੱਚ ਦਰਜ ਹੋਇਆ ਵਿਜੀਲੈਂਸ ਦੀ ਕਾਰਵਾਈ ਚ ਅੜਿੱਕਾ ਪਾਉਣ ਵਾਲਾ, ਉਹਦੇ ਵਿੱਚ ਤਾਂ ਫਿਰ ਸੱਤ ਦਿਨ ਦੀ ਨੋਟੀਫਿਕੇਸ਼ਨ ਦੇਣੀ ਪਊਗੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜੇ ਰਿਹਾਈ ਮਿਲ ਜਾਂਦੀ ਹੈ ਤਾਂ ਕੀ ਬਿਕਰਮ ਸਿੰਘ ਮਜੀਠੀਆ ਬਾਹਰ ਆ ਜਾਣਗੇ ਜਾਂ ਫਿਰ ਮਜੀਠੀਆ ਨੂੰ, ਜਿਵੇਂ ਕਿ ਸਪੈਕੂਲੇਸ਼ਨਸ ਹੈਗੀਆਂ ਨੇ, ਦੀਵਾਲੀ ਜੇਲ੍ਹ 'ਚ ਮਨਾਉਣੀ ਪਊਗੀ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਾਫੀ ਕੌਨਫੀਡੈਂਟ ਨੇ। ਹੋ ਸਕਦਾ ਹੈ ਕਿ ਕੋਈ ਵੱਡਾ ਫੈਸਲਾ ਚੌਦਾਂ ਤਰੀਕ ਨੂੰ ਹੀ ਆ ਜਾਵੇ, ਹੋ ਸਕਦਾ ਹੈ ਕਿ ਸੁਣਵਾਈ ਪੋਸਟਪੋਨ ਹੋ ਜਾਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.